ਉਹ ਗੱਡੀ 'ਚ ਬੈਠੇ ਉਹਨਾਂ ਨੂੰ ਲਾ ਲਿਆ। ਆ ਗਈ, ਆ ਗਈ, ਆ ਇੱਥੇ ਹੋਣੇ ਆ। ਆ ਗਈ, ਆ ਗਈ ਬਾਬੂ।
ਪਰ ਮੈਂ ਜਗ੍ਹਾ ਖਾਲੀ ਕਰਨ ਦੀ ਕਿਰਪਾਲਤਾ ਕਰੋ ਜੀ। ਨਾ ਬੋਲਣਾ ਪਲੀਜ਼ ਪ੍ਰਧਾਨ ਸਾਹਿਬਾਨਾਂ ਦਾ। ਪ੍ਰਿਤਪਾਲ ਜੀ ਗੁਰੂ ਘਰ ਦੇ ਬੜੇ ਹੀ ਸੇਵਕ, ਜਦੋਂ ਵੀ ਕੋਈ ਸੇਵਾ ਲਾ ਕੇ ਲਾਈ ਜਾਂਦੀ ਹੈ ਤਾਂ ਪ੍ਰਿਤਪਾਲ ਜੀ ਜਿਹੜੇ ਨੇ ਉਹ ਸੇਵਾ ਕਰਦੇ ਨੇ। ਔਰ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ। ਮੈਂ ਇਹਨਾਂ ਨੂੰ ਵੀਰਾਂ ਨੂੰ ਦੋ ਮਿੰਟ ਬੇਨਤੀ ਹੈ। ਜਿਹੜਾ ਹੈ ਗੌਰਵ ਜੀ। ਗੋਲਡਨ ਗੈਸਟ ਹਾਊਸ ਵਾਲੇ ਵਧਾਈ ਦਿੰਦਾ ਹਾਂ ਇੰਦਰਾ ਕਲੋਨੀ ਦੀ ਸਾਰੀ ਕਮੇਟੀ ਨੂੰ, ਜਿਹੜੇ ਵਧੀਆ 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 ਪ੍ਰਭਾਤ ਫੇਰੀਆਂ ਜਿਹੜੀਆਂ ਨੇ ਇਲਾਕੇ ਦੇ ਵਿੱਚੋਂ ਸੇਵਾ ਕਰਦੇ ਨੇ। ਸੋ ਬੜੇ ਬੜੇ ਲੱਖ ਲੱਖ ਵਧਾਈ ਹੋਵੇ। ਇੰਦਰਾ ਕਲੋਨੀ ਸੰਸਥਾ ਨੂੰ ਮੈਂ ਇੱਕ ਵਾਰ ਫੇਰ ਉਹਦੇ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਪਾਸ ਆਪਣੇ ਮੋਬਾਈਲ ਕਿਰਪਾ ਕਰਕੇ ਗੁਰਦਰਸ਼ਨ ਬਹੁਤ ਹੀ ਸਤਿਕਾਰ ਹੈ ਸਾਡੇ ਵਿੱਚ ਦਰਸ਼ਨ ਸਿੰਘ ਜੀ ਗੁਰੂ ਇੰਦਰਾ ਪ੍ਰਧਾਨ ਪੰਡਿਤ ਜੀ।
ਸੰਯੋਗੀ ਪੀਡੀਜੀ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਸ਼੍ਰੀ ਗੁਰੂ ਇਸ ਦੇ ਤੋਂ ਮਹਾਰਾਜ ਜੀ ਦੀ ਬੜੀ ਸੋਹਣੀ ਜਿਹੜੀ ਹੈ ਪਾਲਕੀ ਸਾਹਿਬ ਲੈ ਕੇ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਲੈ ਕੇ ਜਿਹੜਾ ਪਹੁੰਚੇ ਨੇ। ਸੋ ਮੈਂ ਸ਼੍ਰੀ ਗੁਰੂ ਰਵਿਦਾਸ ਨੇ ਮੈਂ ਇਸ ਪਰ ਘੱਟੋ ਘੱਟ ਵੀ ਮੈਂ ਦਸ ਵਾਰੀ ਲੋਕ ਦਸ ਤੋਂ ਬਾਰਾਂ ਮੋਬਾਈਲ ਪਰਸ ਵੀ ਚੋਰੀ ਹੋ ਚੁੱਕੇ ਨੇ। ਤਾਂ ਬੇਨਤੀ ਹੈ ਕਿ ਆਪੋ ਆਪਣੇ ਮੋਬਾਈਲ ਪਰਸ ਜਿਹੜੇ ਨੇ, ਕਿੱਥੋਂ ਤੱਕ ਵੀ ਮੇਰੀ ਆਵਾਜ਼ ਸੰਗਤਾਂ ਤੱਕ ਪਹੁੰਚ ਰਹੀ ਹੈ, ਕਿਰਪਾ ਕਰਕੇ ਜਿਹੜਾ ਆਪਣੇ ਮੋਬਾਈਲ ਸੰਭਾਲ ਕੇ ਰੱਖੋ ਜੀ। ਭਰਾ ਜਿਹੜੇ ਵੀ ਡਿਪਟੀ ਸਾਹਿਬ ਕੋਈ ਆਏ ਨੇ ਜਾਂ ਇੰਸਪੈਕਟਰ ਸਾਹਿਬ ਨੇ ਜਾਂ ਐਸਪੀ ਸਾਹਿਬ ਨੇ, ਉਹ ਕੀਰਤਨ ਦੀ ਸਿਕਿਉਰਿਟੀ ਦੀ ਸੇਵਾ।
ਸੋਹਣ ਲਾਲ ਅਮਰੋਹੀ, ਵਾਸੀ ਅੰਮ੍ਰਿਤਸਰ ਸ਼ਹਿਰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਗਟ ਦਿਵਸ ਤੇ ਲੱਖ ਲੱਖ ਕਰੋੜਾਂ ਕਰੋੜਾਂ ਵਧਾਈਆਂ ਦਿੰਦਾ ਹਾਂ। ਅੱਜ ਹੁਸ਼ਮਪੁਰੇ ਤੋਂ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਗਈ ਹੈ, ਜਿਹੜੇ ਕਿ ਵੱਖੋ ਵੱਖਰੇ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਆਪਣੀ ਆਪਣੀਆਂ ਸ਼ੋਭਾ ਯਾਤਰਾ ਝਾਂਕੀਆਂ ਲੈ ਕੇ ਆ ਰਹੇ ਨੇ ਬੈਂਡ ਬਾਜਿਆਂ ਨਾਲ। ਇਸ ਮੌਕੇ ਤੇ ਮੈਂ ਛੇ ਸੌ ਅੜਤਾਲੀਵੇਂ ਪ੍ਰਗਟ ਦਿਵਸ ਦੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਅੱਜ ਵੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਜੋ ਛੇ ਸੌ ਅੜਤਾਲੀ ਸਾਲ ਪਹਿਲਾਂ ਸਿੱਖਿਆਵਾਂ ਸੀਗੀਆਂ, ਅੱਜ ਵੀ ਉਹ ਲਾਗੂ ਹੁੰਦੀਆਂ ਨੇ। ਮੈਂ ਇਸ ਮੌਕੇ ਤੇ ਆਪ ਦਾ ਸਭ ਦਾ ਧੰਨਵਾਦੀ ਹਾਂ ਜੋ ਇੰਨੀ ਵੱਡੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਚ ਲੈ ਕੇ ਆਏ। ਧੰਨਵਾਦ। ਗੁਰੂ ਰਵਿਦਾਸ ਮਹਾਰਾਜ ਕੀ।
ਪਹੁੰਚੇ ਨੇ ਰਾਜੂ ਜੀ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਾਂਗਾ, ਬਹੁਤ ਬਹੁਤ ਧੰਨਵਾਦ ਮਾਰੀਆ। ਬੇਨਤੀ ਹੈ ਕਿ ਸਾਰਿਆਂ ਨੂੰ ਪਿੱਛੇ ਦੇ ਖੋਲੇ ਬੱਚੀ ਸੱਚੇ ਪਾਤਸ਼ਾਹ ਕਿਸੇ ਦੇ ਵੀ ਕੋਈ ਗੱਲ ਦੇ ਦੌਰ ਨਾ ਆਵੇ।
ਐਲਾਨ ਕਰ ਰਿਹਾ ਹਾਂ, ਸਾਡੇ ਰਵਿਦਾਸ ਭਾਈਚਾਰੇ ਦੇ ਹਰ ਬਾਜ਼ਾਰ ਦੇ ਜੋ ਇੰਚਾਰਜ ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਅਗਰ ਮੇਰੀ ਆਵਾਜ਼ ਸੁਣਦੇ ਨੇ, ਕਿਰਪਾ ਕਰਕੇ ਸਿਕਿਉਰਿਟੀ ਦੀ ਸੇਵਾ ਕਰ ਰਹੇ ਨੇ, ਮੈਂ ਮਾਫੀ ਚਾਹੁੰਦਾ ਹਾਂ। ਸਰਦਾਰ ਜਸਵੰਤ ਸਿੰਘ ਜੀ ਸਿਕਿਉਰਿਟੀ ਦੀ ਸੇਵਾ ਮੇਰੇ ਭਰਾ ਜਿਹੜੇ ਨੇ ਨਿਭਾ ਰਹੇ ਨੇ, ਜਿੰਨੇ ਵੀ ਮੈਂ ਪੰਜਾਬ ਪੁਲਿਸ ਵਾਲੇ ਨੇ ਮੇਰੇ ਭਰਾ ਜਿੰਨੀ ਵੀ ਸੇਵਾ ਨਿਭਾ ਰਹੇ ਨੇ, ਮੈਂ ਉਹਨਾਂ ਦਾ ਜਿੱਥੋਂ ਤੱਕ ਵੀ ਮੇਰੀ ਆਵਾਜ਼ ਸੁਣਦੇ ਹੋਣ, ਮੈਂ ਸਾਰੇ ਭਰਾਵਾਂ ਦਾ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜੀ। ਕਰਨਾਲ ਤੋਂ ਸੁਰੇਸ਼ ਕੁਮਾਰ ਜੀ ਔਰ ਜਿੰਨੇ ਵੀ ਸਾਥੀ ਨੇ, ਪ੍ਰਧਾਨ ਜੀ, ਸ਼ੇਖਰ ਜੀ, ਸਾਰੇ ਸਾਥੀਆਂ ਦਾ ਸਨਮਾਨ। ਹੁਣ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਰੋ, ਤੁਹਾਡੀ ਬੜੀ ਮਿਹਰਬਾਨੀ ਹੋਏਗੀ ਕਿ ਇਹਨਾਂ ਦੇ ਤੁਸੀਂ ਪਰਸ ਜਾਂ ਮੋਬਾਈਲ ਕੱਢੇ, ਕਿਰਪਾ ਕਰਕੇ ਸਾਨੂੰ ਦੇ ਦਿਓ। ਅਸੀਂ ਜਿਹੜਾ ਵਾ ਵਿਪਨ ਕੁਮਾਰ ਜੀ ਨੇ ਸਾਨੂੰ ਲੈ ਕੇ ਦਿੱਤੀ ਤੇ ਮੈਂ ਵਿਪਨ ਕੁਮਾਰ ਜੀ ਦਾ ਬਹੁਤ ਧੰਨਵਾਦ ਕਰਦਾ। ਜਿਹੜੇ ਵੀ ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਲੈ ਕੇ ਆਏ ਆ, ਉਹਨਾਂ ਦਾ ਮੇਰੇ ਵੱਲੋਂ ਸਾਡੇ ਸਮਾਜ ਦੇ ਸ਼੍ਰੀ ਅਸ਼ਵਨੀ ਕੁਮਾਰ ਜੀ ਆਪਣੇ ਮੈਂਬਰਾਂ ਸਹਿਤ ਸਾਰਿਆਂ ਨੇ। ਤੇ ਮੈਂ ਉਹ ਸੇਵਾ ਨਿਭਾਉਣ ਦੀ ਹਮੇਸ਼ਾ ਕੋਸ਼ਿਸ਼ ਕਰਦਾ। ਤਾਲੀ ਬਹੁਤ ਕਿਰਪਾ। ਵਿਪਨ ਜੀ ਔਰ ਹੋਰ ਸਾਥੀ ਜਿੰਨੇ ਪਹੁੰਚੇ ਨੇ, ਉਹ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ।
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰੂ ਜੀ। ਗੁਰਦੇਵ ਜੀ, ਮੈਂ ਹਕੂਮਤ ਰਾਏ ਟੋਨੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਮੰਦਰ ਹੈਡ ਆਫਿਸ ਭੁਸ਼ਨਪੁਰਾ ਤੋਂ। ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪਾਵਨ ਪੁਰਬ ਦੇ ਆਗਮਨ ਦੇ ਸੰਬੰਧ ਵਿੱਚ ਅੱਜ ਸ਼ਹਿਰ ਵਾਸ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਿਕਲੇਗਾ ਔਰ ਸਟਾਰਟ ਹੋ ਗਿਆ ਜਾਏਗਾ। ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਵਿੱਚ ਅੱਜ ਇੱਥੇ ਭੁਸ਼ਨਪੁਰੇ ਵਿਖੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚੋਂ ਸੰਗਤਾਂ ਜਿਹੜੀਆਂ ਨੇ ਬੜੀਆਂ ਹੁੰਮ ਹੁਮਾ ਕੇ ਬੜੀ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ ਤੇ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਉੱਥੇ ਆਏ ਨੇ। ਤੇ ਮੈਂ ਬੇਨਤੀ ਕਰਾਂਗਾ ਕਿ ਕੱਲ ਜਿੱਲੇ ਮਹਾਰਾਜ ਦਾ ਪਰ- ਪਾਵਨ ਪ੍ਰਕਾਸ਼ ਪੁਰਬ ਹੈ, ਉਹ ਸਾਰੀ ਸੰਗਤਾਂ ਇੱਥੇ ਭੁਸ਼ਨਪੁਰੇ ਮੰਦਿਰ ਦੇ ਵਿੱਚ ਆਣ ਤੇ ਮਹਾਰਾਜ ਦਾ ਆਸ਼ੀਰਵਾਦ ਲੈਣ। ਇੱਥੇ ਮਹਾਰਾਜ ਦੇ ਸਵੇਰੇ ਦਸ ਵਜੇ ਤੋਂ ਅਹ, ਬਾਣੀ ਦੇ ਪਾਠ ਪ੍ਰਾਰੰਭ ਹੋ ਜਾਣਗੇ, ਰਾਤੀ ਬਾਰਾਂ ਵਜੇ ਤੱਕ ਚੱਲੇਗਾ ਪ੍ਰੋਗਰਾਮ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਮਹਾਰਾਜ ਦਾ ਲੰਗਰ ਨਾਲ ਚੱਲੇਗਾ। ਧੰਨਵਾਦ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਮੇਰਾ ਨਾਮ ਗੁਰਬਖਸ਼ ਸਿੰਘ ਹੈ, ਬਹੁਜਨ ਸਮਾਜ ਪਾਰਟੀ ਅੰਮ੍ਰਿਤਸਰ ਜ਼ਿਲ੍ਹਾ ਇੰਚਾਰਜ।
ਬਾਬਾ ਜੀ, ਯਾਤਰਾ ਕੱਢੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜੇ ਦੇ ਉੱਤੇ ਸਮੂਹ ਰਵਿਦਾਸੀਆ ਸਮਾਜ ਵੱਲੋਂ ਜਿਹੜਾ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸ਼ੋਭਾ ਯਾਤਰਾ ਕਰਕੇ ਜਿਹੜਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਹਨ। ਇੱਥੇ ਸੰਗ- ਸੰਗਤਾਂ ਦੇ ਵਿੱਚ ਹਾਜ਼ਰ ਹੋ ਕੇ ਆਸ਼ੀਰਵਾਦ ਲੈਣ ਦਾ ਸਤਿਗੁਰੂ ਮਹਾਰਾਜ ਦਾ ਬਹੁਤ ਸੁਭਾਗਿਆ ਪ੍ਰਾਪਤ ਹੋਇਆ। ਮੈਂ ਸਮੂਹ ਮਾਨਵ ਪ੍ਰੇਮੀਆਂ ਨੂੰ, ਜਿਹੜੇ ਕਿ ਇਨਸਾਨੀਅਤ ਪਸੰਦ ਲੋਕ ਨੇ, ਜਿਹੜੇ ਜਾਤ ਪਾਤ ਨੂੰ ਖੰਡਨ ਕਰਦੇ ਨੇ, ਗੁਰੂਆਂ ਪੀਰਾਂ ਦੀ ਵਿਚਾਰਧਾਰਾ ਨੂੰ ਮੰਨਦੇ, ਚਾਹੇ ਕਿਸੇ ਵੀ ਜਾਤੀ ਧਰਮ ਦੇ ਨੇ, ਉਹਨਾਂ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ, ਜਿਹੜੇ ਵਰਲਡ ਭਰ ਦੇ ਭਾਵੇਂ ਨੇ, ਉਹਨਾਂ ਨੂੰ ਮੈਂ ਆਪਣੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਨਾਲੇ ਅਪੀਲ ਕਰਦਾ ਕਿ ਸਤਿਗੁਰੂ ਮਹਾਰਾਜ ਨੇ ਜਿਹੜਾ ਸੰਦੇਸ਼ ਦਿੱਤਾ ਸੀ ਬੇਗਮਪੁਰਾ ਵਸਾਉਣ ਦਾ, ਉਹ ਬੇਗਮਪੁਰਾ ਜਿਹੜਾ ਆ ਉਹ ਗੱਲਾਂ ਦੇ ਨਾਲ ਨਹੀਂ ਵਸਣਾ। ਉਹ ਵਸਾਉਣ ਦਾ ਜਰੀਆ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜੇਕਰ ਅਸੀਂ ਉਹਨਾਂ ਦੀ ਗੱਲ ਨੂੰ ਮੰਨ ਲਈਏ ਤੇ ਸਹੀ ਜਿਹੜੀ ਹੈ ਰਾਜਨੀਤਿਕ ਪਾਰਟੀ ਜਿਹੜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੀ ਹੈ, ਜਿਹਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ, ਉਹਨਾਂ ਨੂੰ ਅਸੀਂ ਉਹਨਾਂ ਦੇ ਹੱਥ ਮਜ਼ਬੂਤ ਕਰਕੇ ਦੇਸ਼ ਦੀ ਪ੍ਰਧਾਨ ਮੰਤਰੀ ਬਣਾ ਕੇ ਜੇਕਰ ਸਰਕਾਰ ਬਣਾਉਂਦੇ ਆ ਤੇ ਸਾਡਾ ਜਿਹੜਾ ਅਸਲੀ ਬੇਗਮਪੁਰਾ ਬਚਦਾ ਹੈ ਤੇ ਸਾਡੇ ਸਮਾਜ ਦੇ ਦੁੱਖ ਤਕਲੀਫ ਦੂਰ ਹੋ ਸਕਦੇ ਹਨ। ਸਾਰੇ ਸਮਾਜ ਨੂੰ ਅਪੀਲ ਕਰਦੇ ਆ ਕਿ ਗੁਰੂ ਮਹਾਰਾਜ ਜੀ ਦਾ ਜਿੱਥੇ ਅਸੀਂ ਜਨਮ ਦਿਹਾੜਾ ਮਨਾ ਰਹੇ ਆ, ਪ੍ਰਕਾਸ਼ ਦਿਹਾੜਾ ਮਨਾ ਰਹੇ ਆ, ਉਹਦੇ ਨਾਲ ਨਾਲ ਅਸੀਂ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਵੀ ਲੈਣੀ ਹੈ। ਤੁਸੀਂ ਵੇਖਿਆ ਹੋਵੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਆ ਤਿਲਕ ਲੱਗਾ ਹੈ ਜਾਂ ਉਹ ਸੰਖ ਵਜਾ ਰਹੇ ਹਨ ਜਾਂ ਧੋਤੀ ਬੰਨੀ ਹੈ, ਉਹ ਇੱਕ ਬਗਾਵਤ ਦਾ ਪ੍ਰਤੀਕ ਸੀ। ਉਹ ਸਾਡੇ ਜੋ ਉਸ ਸਮਾਂ ਸਮੇਂ ਦੇ ਉੱਤੇ ਸਾਡੇ ਸਮਾਜ ਨੂੰ ਇਨਸਾਨ ਵੀ ਨਹੀਂ ਸੀ ਸਮਝਿਆ ਜਾਂਦਾ ਤੇ ਉਹਨਾਂ ਨੇ ਬ੍ਰਾਹਮਣਵਾਦੀ ਵਿਵਸਥਾ ਨੂੰ ਚੈਲੰਜ ਕਰਦੇ ਹੋਇਆ ਕਿਹਾ ਸੀ ਵੀ ਇਨਸਾਨ ਜਿਹੜੇ ਆ ਜਿੰਨੇ ਵੀ ਨੇ ਉਹ ਪ੍ਰਮਾਤਮਾ ਦੀ ਉਪਜ ਨੇ। ਸਾਰਿਆਂ ਦੀ ਇਨਸਾਨਾਂ ਦੀ ਜਾਤੀ ਇੱਕੋ ਹੀ ਆ, ਕੋਈ ਵੱਖ ਉੱਚੀ ਨਹੀਂ ਜਾਤ ਨਹੀਂ ਹੈ। ਤੇ ਇਸ ਕਰਕੇ ਸਮਾਜ ਨੂੰ ਉਹਨਾਂ ਨੇ ਇਹ ਇਹ ਜਿਹਨੂੰ ਕਹਿੰਦੇ ਏਕਤਾ ਦਾ, ਭਾਈਚਾਰੇ ਦਾ ਤੇ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦਿੱਤਾ, ਨਾਲ ਹੀ ਉਹਨਾਂ ਨੇ ਸੰਘਰਸ਼ ਕਰਨ ਵਾਸਤੇ ਵੀ ਪ੍ਰੇਰਿਤ ਕੀਤਾ। ਸਮਾਜ ਨੂੰ ਅਪੀਲ ਕਰਦੇ ਆ ਵੀ ਸਮਾਜ ਜਿਹੜਾ ਆ ਭਾਈਚਾਰਾ ਵੀ ਬਣਾਵੇ ਤੇ ਨਾਲ ਨਾਲ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ ਜਿਹੜਾ ਸ- ਆਪਣਾ ਸਵਾਰ ਲਵੇ। ਇਹੋ ਹੀ ਅਪੀਲ ਹੈ। ਇਹੋ ਸਾਰਿਆਂ ਨੂੰ ਨਾਲ ਨਾਲ ਵਧਾਈ ਦਿੰਦਾ ਆ। ਸਾਰਿਆਂ ਨੂੰ ਇਜਾਜ਼ਤ ਚਾਹੁੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਜੈ ਗੁਰਦੇਵ, ਧੰਨ ਗੁਰਦੇਵ।